ਗੁਰੂ ਪਿਆਰੀ ਸਾਧ ਸੰਗਤ ਜੀ, ਪਿਛਲੇ ਜਨਮ ਵਿੱਚ ਭਗਤ ਫ਼ਰੀਦ ਜੀ ਦਾ ਕੁਰੈਸ਼ੀ ਜੱਟ ਦੇ ਘਰ ਜਨਮ ਸੀ। ਫ਼ਕੀਰਾਂ ਦੀ ਸੰਗਤ ਕਰਕੇ ਭਗਤ ਫ਼ਰੀਦ ਜੀ ਜੰਗਲ ਵਿੱਚ ਜਾ ਕੇ ਰੱਬ ਦੀ ਬੰਦਗੀ ਕਰਨ ਲੱਗਾ। ਜਿੱਥੇ ਬੈਠ ਕੇ ਇਹ ਤਪੱਸਿਆ ਕਰ ਰਿਹਾ ਸੀ, ਤਿਸ ਰਸਤਿਓਂ ਚਾਰ ਚੋਰ ਚੋਰੀ ਕਰਨ ਵਾਸਤੇ ਜਾ ਰਹੇ ਸਨ। ਭਗਤ ਫ਼ਰੀਦ ਜੀ ਨੂੰ ਵੇਖ ਕੇ ਉਹਨਾਂ ਚੋਰਾਂ ਨੇ ਇਹ ਸੁੱਖਣਾ ਸੁੱਖੀ ਕਿ ਜੇਕਰ ਸਾਡੇ ਹੱਥ ਕੁਝ ਪਦਾਰਥ ਲੱਗ ਜਾਵੇ ਤਾਂ ਇਸ ਫ਼ਕੀਰ ਨੂੰ ਪਦਾਰਥ ਦੇਵਾਂਗੇ। ਨਗਰ ਵਿੱਚ ਜਾ ਕੇ ਕਿਸੇ ਦੀ ਹੱਟੀ ਨੂੰ ਚੋਰਾਂ ਨੇ ਸੰਨ੍ਹ ਲਾਈ ਤਾਂ ਵੇਖਿਆ ਕਿ ਬਹੁਤ ਸਾਰੀਆਂ ਮਠਿਆਈਆਂ ਦੇ ਥਾਲ ਭਰੇ ਪਏ ਸਨ, ਕਿਉਂਕਿ ਉਹ ਹਲਵਾਈ ਦੀ ਹੱਟੀ ਸੀ। ਚੋਰਾਂ ਨੇ ਚਾਦਰ 'ਚ ਮਠਿਆਈ ਬੰਨ੍ਹ ਲਈ, ਫਿਰ ਉਸੇ ਰਸਤੇ ਵਾਪਸ ਨੂੰ ਆਏ। ਉਹਨਾਂ ਚੋਰਾਂ ਨੇ ਵਿਚਾਰਿਆ ਕਿ ਇਸ ਫ਼ਕੀਰ ਦੀ ਕਿਰਪਾ ਨਾਲ ਅਸੀਂ ਸੁੱਖ ਦੇ ਨਾਲ ਚੋਰੀ ਕਰਕੇ ਘਰ ਨੂੰ ਜਾ ਰਹੇ ਹਾਂ, ਇਸ ਫ਼ਕੀਰ ਦੀ ਸੁੱਖਣਾ ਦਿੰਦੇ ਚੱਲੀਏ। ਉਹਨਾਂ ਚੋਰਾਂ ਨੇ ਬਹੁਤ ਸਾਰੀਆਂ ਮਠਿਆਈਆਂ ਫ਼ਕੀਰ ਦੇ ਅੱਗੇ ਰੱਖ ਦਿੱਤੀਆਂ ਤੇ ਹਲੂਣਾ ਦੇ ਕੇ ਕਿਹਾ, "ਫ਼ਕੀਰ ਜੀ, ਇਹ ਖਾਵੋ।" ਫ਼ਕੀਰ ਜੀ ਬੜੇ ਭੋਲੇ ਭਾਲੇ ਸਨ, ਕਿਉਂਕਿ ਛੋਟੀ ਅਵਸਥਾ ਤੋਂ ਹੀ ਫ਼ਕੀਰੀ ਧਾਰਨ ਕੀਤੀ ਸੀ ਤੇ ਨਾ ਹੀ ਉਸ ਫ਼ਕੀਰ ਨੇ ਕਦੇ ਐਸੀ ਸੁੰਦਰ ਮਠਿਆਈ ਖਾਧੀ ਸੀ। ਫ਼ਕੀਰ ਨੂੰ ਮਠਿਆਈ ਦਾ ਸਵਾਦ ਚੰਗਾ ਆਇਆ ਤਾਂ ਫ਼ਕੀਰ ਕਹਿਣ ਲੱਗਾ ਕਿ ਇਹ ਕੀ ਚੀਜ਼ ਹੈ? ਚੋਰਾਂ ਨੇ ਕਿਹਾ, "ਇਹ ਚੋਰੀ ਹੈ, ਭਾਵ ਇਹ ਚੋਰੀ ਦਾ ਮਾਲ ਹੈ।" ਫ਼ਕੀਰ ਕਹਿਣ ਲੱਗਾ, "ਚੋਰੀ ਤਾਂ ਬੜੀ ਸਵਾਦਲੀ ਹੈ, ਚੋਰੀ ਬੜੀ ਮਿੱਠੀ ਹੈ।" ਤਦ ਕੁਝ ਚਿਰ ਮਗਰੋਂ ਉਸ ਫ਼ਕੀਰ ਦੇ ਪ੍ਰਾਣ ਛੁੱਟ ਗਏ। ਫਿਰ ਉਸ ਫ਼ਕੀਰ ਦਾ ਜਨਮ ਜਮਾਲਦੀਨ ਨਾਮੇ ਸ਼ੇਖ ਦੇ ਘਰ ਹੋਇਆ। ਪਿਤਾ ਨੇ ਉਸ ਦਾ ਨਾਮ ਫ਼ਰੀਦ ਰੱਖਿਆ। ਜਦੋਂ ਇਹ ਵੱਡਾ ਹੋਇਆ ਤਾਂ ਉਸ ਦਾ ਵਿਆਹ ਵੀ ਹੋ ਗਿਆ, ਪਰ ਕੰਮ ਕਰਕੇ ਪਿਤਾ ਨੇ ਫ਼ਰੀਦ ਨੂੰ ਘਰ ਤੋਂ ਅਲੱਗ ਕਰ ਦਿੱਤਾ। ਇਸ ਨੂੰ ਇਸਤਰੀ ਬੜਾ ਸਤਾਇਆ ਕਰੇ, ਕਹੇ, "ਏ ਰੱਬ ਦੇ ਬੰਦੇ, ਕੋਈ ਕਾਰ ਵਿਵਹਾਰ ਕਰ, ਤਾਂ ਹੀ ਘਰ ਦਾ ਨਿਰਵਾਹ ਹੋਵੇਗਾ।" ਫ਼ਰੀਦ ਨੇ ਕਿਹਾ, "ਮੈਂ ਕੀ ਕਰਾਂ, ਮੈਨੂੰ ਕੋਈ ਕਾਰ ਵਿਵਹਾਰ ਨਹੀਂ ਆਉਂਦਾ।" ਇਸਤਰੀ ਨੇ ਕਿਹਾ, "ਫਿਰ ਤੂੰ ਚੋਰੀ ਕਰਕੇ ਖਵਾ, ਕਿਉਂਕਿ ਮੇਰੀ ਪਾਲਣਾ ਕਰਨਾ ਤੇਰਾ ਫ਼ਰਜ਼ ਹੈ।" ਫ਼ਰੀਦ ਚੋਰਾਂ ਦੀ ਸੰਗਤ ਨਾਲ ਜਾ ਰਲਿਆ। ਚੋਰਾਂ ਦੇ ਨਾਲ ਚੋਰੀ ਕਰਨ ਚੱਲਿਆ ਅਤੇ ਜਾਂਦਿਆਂ ਹੋਇਆਂ ਰਸਤੇ ਵਿੱਚ ਕੀ ਵੇਖਿਆ ਕਿ ਕਣਕ ਪੱਕੀ ਹੋਈ ਹੈ। ਵਿਚਾਰਿਆ ਕਿ ਪਹਿਲਾਂ ਇਸੇ ਕਣਕ ਨੂੰ ਵੱਢ ਕੇ ਘਰ ਦੇ ਆਈਏ। ਇਹਨਾਂ ਨੇ ਕਣਕ ਵੱਢੀ, ਜਦੋਂ ਪੰਡਾਂ ਬੰਨ੍ਹ ਕੇ ਚੁੱਕਣ ਲੱਗੇ ਤਾਂ ਉੱਥੇ ਇੱਕ ਮਰੇ ਹੋਏ ਬੈਲ ਦਾ ਪਿੰਜਰ ਪਿਆ ਹੋਇਆ ਸੀ, ਜੋ ਖਿੜਖਿੜਾ ਕੇ ਹੱਸ ਪਿਆ। ਉਹ ਦੋਵੇਂ ਚੋਰ ਤਾਂ ਪੰਡਾਂ ਸੁੱਟ ਕੇ ਨੱਸ ਗਏ ਤੇ ਫ਼ਰੀਦ ਜੀ ਨਿਰਭੈ ਹੋ ਕੇ ਉੱਥੇ ਹੀ ਖੜ੍ਹਾ ਰਿਹਾ। ਫ਼ਰੀਦ ਨੇ ਪੁੱਛਿਆ, "ਹੇ ਭਲੇ ਲੋਕ, ਤੂੰ ਕੌਣ ਹੈ ਤੇ ਕਿਸ ਕਰਕੇ ਹੱਸਿਆ ਹੈ?" ਉਹ ਪਿੰਜਰ ਬੋਲਿਆ, "ਹੇ ਭਾਈ, ਮੈਂ ਪਿਛਲੇ ਜਨਮ ਵਿੱਚ ਬੜਾ ਇਮਾਨਦਾਰ ਜ਼ਿਮੀਂਦਾਰ ਸਾਂ। ਕਿਸੇ ਦਾ ਹੱਕ ਨਹੀਂ ਸੀ ਖਾਂਦਾ। ਇੱਕ ਸਮੇਂ ਮੇਰੇ ਕਣਕ ਦੇ ਖੇਤ ਵਿੱਚ ਦੂਸਰੇ ਜ਼ਿਮੀਂਦਾਰ ਦੇ ਪੰਜ ਚਾਰ ਕਣਕ ਦੇ ਸਿੱਟੇ ਮਿਲ ਗਏ। ਉਸ ਕਣਕ ਨੂੰ ਲਿਜਾ ਕੇ ਕੱਟਿਆ ਤੇ ਪਿਸਾਇਆ ਤੇ ਫੇਰ ਖਾਧਾ। ਕੁਝ ਚਿਰ ਮਗਰੋਂ ਮੈਂ ਮਰ ਗਿਆ। ਜਦੋਂ ਮੈਂ ਪਰਲੋਕ ਵਿੱਚ ਧਰਮਰਾਜ ਦੇ ਪਾਸ ਹਾਜ਼ਰ ਹੋਇਆ ਤਾਂ ਮੇਰਾ ਹਿਸਾਬ ਹੋਣ ਲੱਗਾ। ਬਹੁਤ ਪੁੰਨ ਨਿਕਲੇ ਤੇ ਇੱਕ ਪਾਪ ਨਿਕਲਿਆ, ਜੋ ਕਿ ਮੈਂ ਭੁਲੇਖੇ ਨਾਲ ਦੂਸਰੇ ਜ਼ਿਮੀਂਦਾਰ ਦੇ ਪੰਜ ਚਾਰ ਕਣਕ ਦੇ ਸਿੱਟੇ ਪੀਸ ਕੇ ਖਾ ਲਿੱਤੇ ਸਨ। ਉਸ ਪਾਪ ਦਾ ਫਲ ਭੁਗਤਣ ਲਈ ਮੈਨੂੰ ਧਰਮਰਾਜ ਨੇ ਉਸੀ ਜ਼ਿਮੀਂਦਾਰ ਦੇ ਘਰ ਬੈਲ ਬਣਾ ਕੇ ਉਤਪਤ ਕੀਤਾ। ਸੋ ਮੈਂ ਬੈਲ ਬਣ ਕੇ ਹੀ ਕਿੰਨੇ ਹੀ ਵਰਸ਼ ਉਸ ਜ਼ਿਮੀਂਦਾਰ ਦੇ ਹਲ ਅੱਗੇ ਜੁਪਿਆ ਤੇ ਖੜ੍ਹਾ ਬੜਾ ਦੁੱਖ ਪਾਇਆ। ਮੈਨੂੰ ਭੁਲੇਖੇ ਵਿੱਚ ਦੂਸਰੇ ਦੇ ਪੰਜ ਚਾਰ ਸਿੱਟੇ ਖਾਣ ਦਾ ਇੰਨਾ ਦੁੱਖ ਭੋਗਣਾ ਪਿਆ। ਹੁਣ ਮੈਂ ਇਸ ਕਰਕੇ ਹੱਸਦਾ ਹਾਂ ਕਿ ਤੁਸੀਂ ਵੱਡੀਆਂ ਵੱਡੀਆਂ ਕਣਕ ਦੀਆਂ ਪੰਡਾਂ ਬੰਨ੍ਹ ਕੇ ਲੈ ਚੱਲੇ ਹੋ। ਇਹਨਾਂ ਪਰਾਇਆ ਹੱਕ ਖਾਣ ਕਰਕੇ ਖ਼ਬਰੇ ਤੁਹਾਡਾ ਕੀ ਹਾਲ ਹੋਵੇਗਾ। ਇਹ ਵਾਰਤਾ ਸੁਣ ਕੇ ਫ਼ਰੀਦ ਜੀ ਨੂੰ ਤੀਬਰ ਬੈਰਾਗ ਉਤਪਤ ਹੋ ਗਿਆ ਅਤੇ ਉੱਥੇ ਹੀ ਪੰਡ ਸੁੱਟ ਕੇ ਆਪ ਤਪੱਸਿਆ ਕਰਨ ਚਲਾ ਗਿਆ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਜੀ।